ਕਿ ਇਹ ਤਾਂ ਸਮੱਸਿਆ ਵੱਡੀ ਹੈ। ਪ੍ਰਸ਼ਾਸਨ ਨੇ ਤਾਂ ਫੈਸਲਾ ਲੈ ਲਿਆ ਕਿ ਐਫੀਡੇਵਿਟ ਦਿਓ ਜੇ ਤੁਸੀਂ ਇੱਥੇ ਪੜ੍ਹਨਾ ਚਾਹੁੰਦੇ ਹੋ। ਨਹੀਂ ਐਫੀਡੇਵਿਟ ਦਿੰਦੇ ਤਾਂ ਪ੍ਰਸ਼ਾਸਨ ਦਾ ਪ੍ਰੈਰੋਗੇਟਿਵ ਆ, ਉਹ ਤੁਹਾਨੂੰ ਐਡਮਿਸ਼ਨ ਵੀ ਨਹੀਂ ਦੇਣਗੇ।
ਕਹਿੰਦੇ ਪ੍ਰੋਟੈਸਟ ਕਰਨਾ ਨਹੀਂ, ਐਫੀਡੇਵਿਟ ਦਿਓ। ਅਸੀਂ ਉਸੇ ਐਫੀਡੇਵਿਟ ਦੇ ਅਗੇਂਸਟ ਪ੍ਰੋਟੈਸਟ ਲਾ ਲਿਆ। ਉਹਦੀਆਂ ਜਿਹੜੀਆਂ ਲਿਖੀਆਂ ਹੋਈਆਂ ਉਹਦੇ ਗੱਲਾਂ ਕਿ ਪ੍ਰੋਟੈਸਟ ਨਹੀਂ ਕਰਨਾ, ਪਰਮਿਸ਼ਨ ਲੈਣੀ ਆ, ਇੰਨੀ ਆਵਾਜ਼ ਨਹੀਂ ਹੋਣੀ ਚਾਹੀਦੀ ਨਾਅਰਿਆਂ ਦੀ, ਫਲਾਨੀ ਥਾਂ ਪ੍ਰੋਟੈਸਟ ਕਰਨਾ।
ਵਿਦਿਆਰਥੀ ਜ਼ਿਆਦਾ ਤੰਗ ਕਰਨ ਲੱਗੇ ਸੀ ਪ੍ਰਸ਼ਾਸਨ।
ਫੀਸਾਂ ਜਦੋਂ ਵੱਧਦੀਆਂ ਤਾਂ ਸਟੂਡੈਂਟ ਪ੍ਰੋਟੈਸਟ ਕਰਦੇ ਆ, ਉਹ ਪ੍ਰੋਟੈਸਟ ਨੂੰ ਰੋਕਣ ਲਈ ਫਿਰ ਇਹ ਐਫੀਡੇਵਿਟ ਲੈ ਕੇ ਆਉਂਦੇ ਆ।
ਇਹਦੇ ਪਿੱਛੇ ਕਹਾਣੀ ਕੋਈ ਹੋਰ ਜਾਪਦੀ।
ਉਹ ਸਰਕਾਰ ਚਾਹੁੰਦੀ ਹੈ ਯੂਨੀਵਰਸਿਟੀ ਨੂੰ ਸੈਂਟਰਲਾਈਜ਼ ਕਰਿਆ ਜਾਵੇ, ਕਿ ਪੰਜਾਬ ਤੋਂ ਖੋਹ ਕੇ ਹੌਲੀ ਹੌਲੀ ਸੈਂਟਰ ਦੇ ਹੱਥਾਂ ਕਿਵੇਂ ਲਿਆ।
ਕੋਈ ਚੀਜ਼ ਰਹਿ ਗਈ ਸੀ ਚੰਡੀਗੜ੍ਹ 'ਚ ਆਪਣੇ ਕੋਲੇ, ਉਹ ਸੀ ਯੂਨੀਵਰਸਿਟੀ, ਜੋ ਸਾਡੀ ਇੱਕ ਸਾਂਝੇ ਪੰਜਾਬ ਦੀ ਯੂਨੀਵਰਸਿਟੀ ਸੀ। ਇੱਕ ਇੱਕ ਨਿਸ਼ਾਨੀ ਰਹਿ ਗਈ ਸੀ, ਅੱਜ ਉਹ ਵੀ ਚੱਲ ਗਈ ਆਪਣੇ ਹੱਥੋਂ।
ਯੂਨੀਵਰਸਿਟੀਆਂ ਸਿਆਸਤ ਦੀ ਨਰਸਰੀ ਹੁੰਦੀਆਂ ਔਰ ਤੁਸੀਂ ਜਿੰਨੇ ਵੀ ਲੀਡਰ ਜਾਂ ਸੈਲੀਬ੍ਰਿਟੀਜ਼, ਵੱਡੀਆਂ ਸ਼ਖਸੀਅਤਾਂ ਦੇ ਨਾਮ ਜਿੰਨੇ ਵੀ ਯਾਦ ਕਰ ਸਕਦੇ ਹੋ, ਉਹਨਾਂ ਚੋਂ ਸੱਤਰ ਤੋਂ ਅੱਸੀ ਫੀਸਦੀ ਸਾਰੀਆਂ ਹੀ ਸ਼ਖਸੀਅਤਾਂ ਜਿਹੜੀਆਂ ਨੇ ਉਹ ਵੱਖ-ਵੱਖ ਯੂਨੀਵਰਸਿਟੀਆਂ ਦੀ ਦੇਣ ਨੇ, ਚਾਹੇ ਉਹ ਸਿਆਸਤ ਦੇ ਵਿੱਚ ਹੋਣ ਜਾਂ ਫਿਰ ਕਿਸੇ ਹੋਰ ਖੇਤਰ ਦੇ ਅੰਦਰ। ਔਰ ਜਦੋਂ ਇੱਥੋਂ ਸਿਆਸਤ ਜਨਮ ਲੈਂਦੀ ਹੈ ਤਾਂ ਉਸ ਦਾ ਮੁੱਢ ਇੱਥੋਂ ਵੱਜਦਾ ਹੈ ਕਿ ਛੋਟੀਆਂ-ਛੋਟੀਆਂ ਪਰੇਸ਼ਾਨੀਆਂ ਤੁਹਾਨੂੰ ਅਧਿਆਪਕਾਂ ਤੋਂ ਜਾਂ ਉਸ ਯੂਨੀਵਰਸਿਟੀ ਦੇ ਪ੍ਰਸ਼ਾਸਨ ਤੋਂ ਆਉਂਦੀਆਂ ਨੇ ਸਿੱਖਿਆਰਥੀਆਂ ਨੂੰ, ਉਹਨਾਂ ਦਾ ਵਿਰੋਧ ਕਰਨਾ, ਵਿਰੋਧ ਦਰਜ ਕਰਵਾਉਣਾ, ਚਾਹੇ ਤੁਸੀਂ ਉਹਦੀ ਬਾਬਤ ਕੋਈ ਧਰਨਾ ਲਾਉਂਦੇ ਹੋ ਜਾਂ ਫਿਰ ਤੁਹਾਡਾ ਕੋਈ ਹੋਰ ਰੂਟ ਹੋ ਸਕਦਾ, ਪਰ ਗੱਲ ਇਹ ਹੈ ਕਿ ਉਹਦਾ ਤੁਸੀਂ ਜਦੋਂ ਵਿਰੋਧ ਕਰਦੇ ਹੋ, ਆਪਣੇ ਹੱਕਾਂ ਦੀ ਪਛਾਣ ਕਰਦੇ ਹੋ, ਤਾਂ ਇੱਥੋਂ ਸਟਾਰਟਿੰਗ ਹੁੰਦੀ ਆ, ਫਿਰ ਜਾ ਕੇ ਤੁਹਾਡੀ ਗਲੋਬਲ ਲੈਵਲ ਤੇ ਵੀ ਗੱਲ ਜਿਹੜੀ ਹੈ ਉਹ ਤੁਸੀਂ ਕਰਦੇ ਹੋ। ਪਰ ਪੰਜਾਬ ਯੂਨੀਵਰਸਿਟੀ ਦੇ ਅੰਦਰ ਇਹ ਹੋਇਆ ਪਿਛਲੇ ਦਿਨੀ ਕਿ ਇੱਕ ਹੁਕਮ ਆ ਜਾਂਦਾ ਹੈ ਕਿ ਇੱਕ ਐਫੀਡੇਵਿਟ ਲਿਆ ਜਾਏਗਾ ਪ੍ਰਸ਼ਾਸਨ ਦੇ ਵੱਲੋਂ ਕਿ ਜਦੋਂ ਤੁਸੀਂ ਯੂਨੀਵਰਸਿਟੀ ਦੇ ਵਿੱਚ ਪੜ੍ਹ ਰਹੇ ਹੋ ਤਾਂ ਤੁਸੀਂ ਕੋਈ ਧਰਨਾ ਮੁਜ਼ਾਹਰਾ ਨਹੀਂ ਕਰੋਗੇ। ਤਾਂ ਵਿਦਿਆਰਥੀਆਂ ਨੇ ਇਸ ਦਾ ਵਿਰੋਧ ਕੀਤਾ ਕਿ ਸਾਡੇ ਤਾਂ ਮੌਲਿਕ ਮੌਲਿਕ ਅਧਿਕਾਰਾਂ ਤੇ ਸਿੱਧਾ ਸਿੱਧਾ ਇਹ ਇੱਕ ਤਰੀਕੇ ਦੇ ਨਾਲ ਹਮਲਾ, ਤੇ ਇਹਦਾ ਮਤਲਬ ਹੈ ਕਿ ਤੁਸੀਂ ਡਿਕਟੇਟਰ ਹੋਗੇ ਕਿ ਤੁਸੀਂ ਜੋ ਕਰੋਗੇ ਅਸੀਂ ਉਹਨੂੰ ਬਰਦਾਸ਼ਤ ਕਰਾਂਗੇ। ਤਾਂ ਇਹ ਲੋਕਤਾਂਤਰਿਕ ਢੰਗ ਨਹੀਂ। ਅਸੀਂ ਯੂਨੀਵਰਸਿਟੀ ਦੇ ਵਿੱਚ ਆ, ਇੱਥੇ ਅਭਿਸ਼ੇਕ ਡਾਗਰ ਨਾਮ ਦਾ ਇੱਕ ਨੌਜਵਾਨ ਹੈ ਜੋ ਇਸ ਵੇਲੇ ਜਿੱਤਿਆ ਵੀ ਸੀ, ਇੱਥੋਂ ਦਾ ਜਨਰਲ ਸੈਕਟਰੀ ਹੈ, ਉਸ ਦੇ ਵੱਲੋਂ ਭੁੱਖ ਹੜਤਾਲ ਰੱਖੀ ਗਈ। ਅੱਜ ਛੇਵਾਂ ਦਿਨ ਹੈ। ਤਮਾਮ ਜਥੇਬੰਦੀਆਂ ਦੇ ਨੌਜਵਾਨ ਤੁਹਾਨੂੰ ਬੈਠੇ ਹੋਏ ਨਜ਼ਰ ਆ ਰਹੇ ਹੋਣਗੇ। ਇਹ ਚੌਂਕ ਮੇਨ ਜਿਹੜਾ, ਇਸ ਨੂੰ ਸਾਰੇ ਦੇ ਸਾਰੇ ਨੂੰ ਇਸ ਪ੍ਰਦਰਸ਼ਨੀ ਦੇ ਤੌਰ ਤੇ ਕਵਰ ਕਰ ਲਿਆ ਗਿਆ, ਵੱਖ-ਵੱਖ ਪੋਸਟਰ ਲਾ ਕੇ ਕਿ ਅਸੀਂ ਇਸ ਦਾ ਵਿਰੋਧ ਦਰਜ ਕਰਦੇ ਹਾਂ, ਸਾਨੂੰ ਇਹ ਮਨਜ਼ੂਰ ਨਹੀਂ। ਕੁਝ ਨੌਜਵਾਨ ਨੇ ਜਿਹੜੇ ਇਸ ਮੋਰਚੇ ਦੇ ਆਗੂ ਵੀ ਹੈ, ਕਿਵੇਂ ਕਿਵੇਂ ਇਸ ਮੋਰਚੇ ਨੂੰ ਚਲਾਉਣਗੇ, ਕਿਵੇਂ ਸਾਹਮਣਾ ਹੋਏਗਾ, ਇੱਕ ਵੱਡੀ ਦਿੱਕਤ ਹੈ। ਪ੍ਰਸ਼ਾਸਨ ਨੇ ਫੈਸਲਾ ਲੈ ਲਿਆ, ਵਾਪਸ ਕਰਵਾਉਣ ਵਾਸਤੇ ਉਹਨਾਂ ਦੇ ਐਫਰਟ ਕੀ ਰਹਿਣਗੇ? ਕੀ ਨਾਮ ਹੈ ਵੀਰ ਤੁਹਾਡਾ?
ਮੇਰਾ ਨਾਮ ਗਗਨ ਆ ਬਾਈ।
ਗਗਨ, ਇੱਕ ਵੱਡੀ ਸਮੱਸਿਆ ਨਹੀਂ ਲੱਗ ਰਹੀ ਤੁਹਾਨੂੰ ਕਿ ਇਹ ਤਾਂ ਸਮੱਸਿਆ ਵੱਡੀ ਹੈ, ਪ੍ਰਸ਼ਾਸਨ ਨੇ ਤਾਂ ਫੈਸਲਾ ਲੈ ਲਿਆ ਕਿ ਐਫੀਡੇਵਿਟ ਦਿਓ ਜੇ ਤੁਸੀਂ ਇੱਥੇ ਪੜ੍ਹਨਾ ਚਾਹੁੰਦੇ ਹੋ, ਨਹੀਂ ਐਫੀਡੇਵਿਟ ਦਿੰਦੇ ਤਾਂ ਪ੍ਰਸ਼ਾਸਨ ਦਾ ਪ੍ਰੈਰੋਗੇਟਿਵ ਆ, ਉਹ ਤੁਹਾਨੂੰ ਐਡਮਿਸ਼ਨ ਵੀ ਨਹੀਂ ਦੇਣਗੇ। ਤਾਂ ਇਹ ਤੁਹਾਨੂੰ ਨਹੀਂ ਲੱਗਦਾ ਕਿ ਲੜਾਈ ਵੱਡੀ ਹੈ? ਇਸ ਲੜਾਈ ਦੇ ਵਾਸਤੇ ਕੀ ਕੀ ਤਿਆਰੀ ਹੈ ਤੁਹਾਡੀ?
ਬਿਲਕੁਲ ਬਈ, ਤਿਆਰੀ ਤਾਂ ਇਹ ਆ, ਗੱਲ ਤਾਂ ਐਡੀ ਕੁ ਸੀਗੀ, ਉਹ ਕਹਿੰਦੇ ਪ੍ਰੋਟੈਸਟ ਕਰਨਾ ਨਹੀਂ, ਐਫੀਡੇਵਿਟ ਦਿਓ, ਅਸੀਂ ਉਸੇ ਐਫੀਡੇਵਿਟ ਦੇ ਅਗੇਂਸਟ ਪ੍ਰੋਟੈਸਟ ਲਾ ਲਿਆ। ਵੈਸੇ ਪ੍ਰੈਕਟੀਕਲੀ ਤਾਂ ਉਹਨਾਂ ਦਾ ਐਫੀਡੇਵਿਟ ਆਪਾਂ ਕਹਿ ਦਈਏ ਜ਼ੀਰੋ ਹੋ ਗਿਆ, ਉਹਨਾਂ ਦਾ ਐਫੀਡੇਵਿਟ ਖਤਮ ਹੋ ਗਿਆ। ਹੁਣ ਟੈਕਨੀਕਲੀ ਰਿਟਨ 'ਚ ਮਸਲਾ ਕਿ ਜਿਹੜੇ ਕਲੌਜ਼ ਇੱਥੋਂ ਦੇ ਮਤਲਬ ਚ ਪਾ ਰਹੇ ਆ, ਸਾਡੇ ਤੋਂ ਲੈ ਰਹੇ ਐਫੀਡੇਵਿਟ, ਉਹ ਨਹੀਂ ਦੇਣਾ। ਅਸਲ 'ਚ ਉਹਦੀਆਂ ਜਿਹੜੀਆਂ ਲਿਖੀਆਂ ਹੋਈਆਂ ਉਹਦੇ ਗੱਲਾਂ ਕਿ ਪ੍ਰੋਟੈਸਟ ਨਹੀਂ ਕਰਨਾ, ਪਰਮਿਸ਼ਨ ਲੈਣੀ ਆ, ਇੰਨੀ ਆਵਾਜ਼ ਨਹੀਂ ਹੋਣੀ ਚਾਹੀਦੀ ਨਾਅਰਿਆਂ ਦੀ, ਫਲਾਨੀ ਥਾਂ ਪ੍ਰੋਟੈਸਟ ਕਰਨਾ, ਉਹ ਮਤਲਬ ਇੱਥੇ ਹੋ ਨਹੀਂ ਸਕਦੀਆਂ ਜੇ ਤੁਸੀਂ ਕੋਈ ਯੂਨੀਵਰਸਿਟੀ ਖੁੱਲ੍ਹਾ ਮਾਹੌਲ ਚਾਹੁੰਦੇ ਆ। ਜਿਵੇਂ ਤੁਸੀਂ ਗੱਲ ਦੀ ਸ਼ੁਰੂਆਤ 'ਚ ਕਹੀ ਕਿ ਯੂਨੀਵਰਸਿਟੀ ਇੱਕ ਨਰਸਰੀ ਹੁੰਦੀ ਆ, ਜਿੱਥੋਂ ਵੱਖੋ ਵੱਖ ਤਰ੍ਹਾਂ ਦੀ ਸਿਆਸਤ ਨਿਕਲਣੀ ਆ, ਵੱਖੋ ਵੱਖ ਤਰ੍ਹਾਂ ਦੇ ਲੀਡਰ ਨਿਕਲਣੇ ਆ, ਟੈਲੈਂਟ ਨਿਕਲਣਾ।
ਟੈਲੈਂਟ ਨਿਕਲਣਾ ਹੋਰ ਤਮਾਮ।
ਤਾਂ ਨਰਸਰੀ ਉਦੋਂ ਹੀ ਫੁੱਲ ਸਕਦੀ ਆ, ਉਦੋਂ ਹੀ ਪ੍ਰਫੁੱਲਤ ਹੋ ਸਕਦੀ ਆ ਜਦੋਂ ਉਹਦੇ 'ਚ ਕੋਈ ਆਪਾਂ ਚੰਗੇ ਫਰਟੀਲਾਈਜ਼ਰ ਪਾਵਾਂਗੇ, ਹਨਾ, ਚੰਗੀ ਧਰਤੀ ਹੋਊਗੀ। ਜੇ ਮਤਲਬ ਉਸ ਧਰਤੀ ਨੂੰ ਅਸੀਂ ਬੰਜਰ ਕਰ ਦਈਏ ਤਾਂ ਉੱਥੇ ਕਿਹੜੀ ਨਰਸਰੀ ਰਹਿਣੀ ਆ? ਜੇ ਉਹਨਾਂ ਨਰਸਰੀ ਵਾਲੇ ਫੁੱਲਾਂ ਤੇ ਪੌਦਿਆਂ ਤੇ ਅਸੀਂ ਜ਼ਹਿਰ ਛਿੜਕਣ ਲੱਗ ਪਈਏ, ਮਤਲਬ ਉਹਨਾਂ ਨੂੰ ਹਵਾ ਹੀ ਨਾ ਦਈਏ, ਧੁੱਪ ਹੀ ਨਾ ਦਈਏ, ਤਾਂ ਉੱਥੇ ਕਿਹੜੀ ਨਰਸਰੀ ਰਹਿਣੀ ਆ? ਮਤਲਬ ਇਹ ਐਫੀਡੇਵਿਟ ਉਹੋ ਜਿਹਾ ਕੰਮ ਕਰੂਗਾ ਕਿ ਜਿਹੜੀ ਇੱਥੋਂ ਸਟੂਡੈਂਟਾਂ ਦੀ ਨਰਸਰੀ ਆ, ਇੱਥੋਂ ਜਿਹੜੇ ਦਿਮਾਗ ਨਿਕਲਣੇ ਆ, ਜਿਨ੍ਹਾਂ ਨੇ ਆ ਕੇ ਜਾ ਕੇ ਦੇਸ਼ ਨੂੰ ਚਲਾਉਣਾ, ਉਹ ਚਾਹੇ ਇੱਥੋਂ ਦੀ ਬਿਊਰੋਕ੍ਰੇਸੀ ਜਾਣ, ਚਾਹੇ ਮੀਡੀਆ 'ਚ ਜਾਣ, ਚਾਹੇ ਕੋਈ ਪੋਲਿਟਿਕਸ ਜਾਵੇ, ਪੋਲਿਟਿਕਸ ਚਾਹੇ ਚਾਹੇ ਵੋਟਾਂ ਲੜੇ, ਚਾਹੇ ਕੋਈ ਧਰਨੇ ਮੁਜ਼ਾਹਰੇ ਕਰੇ, ਕਿਸੇ ਵੀ ਤਰ੍ਹਾਂ ਦੀ ਸਿਆਸਤ ਆ, ਚਾਹੇ ਕੋਈ ਇਨਕਲਾਬੀ ਸਿਆਸਤ ਕਰਦਾ, ਚਾਹੇ ਕੋਈ ਪੰਜਾਬ ਦੀ ਸਿਆਸਤ ਕਰਦਾ, ਹਨਾ, ਤਾਂ ਉਹ ਤਾਂ ਹੀ ਇੱਥੋਂ ਨਿਕਲ ਸਕਦੇ ਜੇ ਇੱਥੇ ਕੋਈ ਖੁੱਲ੍ਹਾ ਮਾਹੌਲ ਹੋਊਗਾ।
ਕੋਈ ਵੀ ਖੇਤਰ ਹੋ ਸਕਦਾ।
ਤੇ ਉਹ ਖੁੱਲ੍ਹਾ ਮਾਹੌਲ ਇਹੋ ਜਿਹੇ ਐਫੀਡੇਵਿਟਾਂ ਦੇ ਮਤਲਬ ਇੱਕ ਦੂਜੇ ਦਾ ਉਲਟਾ ਇਹ ਗੱਲ।
ਅੱਛਾ, ਤੁਹਾਨੂੰ ਕੀ ਲੱਗਦਾ ਕਿ ਵਿਦਿਆਰਥੀ ਨੂੰ ਇਹ ਸ਼ਿਕੰਜਾ ਪਾਇਆ ਕਿਉਂ ਜਾ ਰਿਹਾ? ਵਿਦਿਆਰਥੀ ਜ਼ਿਆਦਾ ਤੰਗ ਕਰਨ ਲੱਗੇ ਸੀ ਪ੍ਰਸ਼ਾਸਨ ਨੂੰ ਜਾਂ ਇਹਦੇ ਪਿੱਛੇ ਕਹਾਣੀ ਕੋਈ ਹੋਰ ਜਾਪਦੀ ਹੈ?
ਨਹੀਂ ਦੇਖੋ, ਵਿਦਿਆਰਥੀ ਤਾਂ ਤੰਗ ਤਾਂ ਬੰਦਾ ਤਾਂ ਹੀ ਕਰੂਗਾ ਨਾ ਜੇ ਤੁਸੀਂ ਕੋਈ ਚੀਜ਼ ਹੱਕ ਖੋਹੋਗੇ ਉਹਦਾ, ਠੀਕ ਹੈ, ਤਾਂ ਹੀ ਬੰਦਾ ਤੰਗ ਹੋ ਕੇ ਲਾਊਗਾ ਧਰਨਾ। ਜੇ ਅੱਜ ਅਸੀਂ ਵੀ ਧਰਨਾ ਲਾਇਆ ਇੱਥੇ, ਠੀਕ ਹੈ, ਜੇ ਸਾਡੇ ਹੱਕ ਖੋਏ ਆ, ਠੀਕ ਹੈ, ਜਾਂ ਫੀਸਾਂ ਵੱਧਦੀਆਂ ਨੇ ਜਾਂ ਕੋਈ ਹੋਰ ਕੁਛ ਹੁੰਦਾ, ਠੀਕ ਹੈ, ਹਾਂ, ਬਹੁਤ ਸਾਰੇ ਬਹੁਤ ਸਾਰੀਆਂ ਸਮੱਸਿਆਵਾਂ ਨੂੰ ਲੈ ਕੇ ਤਾਂ ਹੀ ਬੰਦਾ ਧਰਨਾ ਲਾਉਂਦਾ।
ਬਹੁਤ ਸਾਰੀਆਂ
ਜੇ ਸਭ ਕੁਝ ਠੀਕ ਹੋਵੇ ਤਾਂ ਕਿਹਦਾ ਜੀਅ ਕਰਦਾ ਧਰਨੇ 'ਤੇ ਬਹਿਣ ਨੂੰ, ਕਿਹਦਾ ਜੀਅ ਕਰਦਾ ਜਾਂ ਡਾਗਰ ਦਾ ਛੇ ਦਿਨ ਹੋ ਗਏ ਭੁੱਖ ਹੜਤਾਲ 'ਤੇ ਬਹਿਣ ਨੂੰ। ਅਤੇ ਇਸ ਕਰਕੇ ਹੀ ਅਸੀਂ ਅੱਜ ਇੱਥੇ ਬੈਠੇ ਹਾਂ ਪ੍ਰੋਟੈਸਟ 'ਤੇ, ਠੀਕ ਹੈ। ਅਤੇ ਇਹਨਾਂ ਨੂੰ ਲੈ ਕੇ ਜਿਹੜੇ ਇਹ ਪ੍ਰਸ਼ਾਸਨ ਹੈ, ਇਹ ਲਾ ਲਾ ਵੀ ਛੇ ਦਿਨ ਹੋ ਗਏ ਸਾਨੂੰ ਉਰੇ ਬੈਠਿਆਂ ਨੂੰ, ਠੀਕ ਹੈ, ਕੋਈ ਗੱਲ ਨਹੀਂ ਕਰ ਰਿਹਾ, ਠੀਕ ਹੈ, ਗੱਲ ਕਰ ਰਿਹਾ ਉਹੀ ਵੀ ਅਸੀਂ।
ਛੇਆਂ ਦਿਨਾਂ 'ਚ ਬੈਠਕ ਨਹੀਂ ਹੋਈ ਤੁਹਾਡੀ ਕੋਈ?
ਬੈਠਕਾਂ ਹੋਈਆਂ ਨੇ, ਇੱਕ ਇੱਕ ਦੋ ਬੈਠਕਾਂ ਹੋਈਆਂ ਨੇ, ਗੱਲ ਕਰ ਹੱਲ ਕੋਈ ਨਹੀਂ ਹੋਇਆ ਛੇਆਂ ਦਿਨਾਂ 'ਚ।
ਹੁਣੇ ਹੁੱਡਾ ਸਾਹਿਬ ਆਏ ਸੀ, ਉਹ ਕਹਿੰਦੇ ਕਿ ਵਾਈਸ ਚਾਂਸਲਰ ਸਾਹਿਬ ਦੇ ਨਾਲ ਗੱਲ ਹੋਈ ਹੈ, ਉਹ ਕਹਿੰਦੇ ਅਸੀਂ ਲੀਗਲ ਓਪੀਨੀਅਨ ਲੈ ਰਹੇ ਹਾਂ ਇਸ ਬਾਬਤ ਕਿ ਇਸ ਨੂੰ ਕਿਵੇਂ ਵਾਪਸ ਕੀਤਾ ਜਾ ਸਕਦਾ। ਕਹਿੰਦੇ ਕੋਈ ਗੱਲ ਨਹੀਂ, ਸਟੂਡੈਂਟਸ ਨਾਲ ਵੀ ਬੈਠਾਂਗੇ, ਕਰਾਂਗੇ ਗੱਲ ਅਸੀਂ।
ਦੇਖੋ, ਲੀਗਲ ਓਪੀਨੀਅਨ ਤਾਂ ਇਹਨਾਂ ਨੂੰ ਦੱਸਤਾ ਸਾਰਾ ਕੁਝ, ਇਹਨਾਂ ਨੇ ਵੀ ਲੈ ਲਿਆ ਲੀਗਲ ਓਪੀਨੀਅਨ, ਇਹਨਾਂ ਨੂੰ ਸਾਰਾ ਕੁਝ ਪਤਾ ਕਿਵੇਂ ਵਾਪਸ ਹੋਣਾ। ਯੂਨੀਵਰਸਿਟੀ ਵੀਸੀ ਕੋਲੇ ਪਾਵਰ ਹੈ, ਵੀਸੀ ਕੁਝ ਵੀ ਵਾਪਸ ਲੈ ਸਕਦੀ ਹੈ, ਠੀਕ ਹੈ। ਵੀਸੀ ਕੋਰਟ 'ਚ ਜਾ ਕੇ ਕਹਦੇ ਵੀ ਸਾਡਾ ਕੇਸ ਖਤਮ ਹੈ, ਅਸੀਂ ਵਾਪਸ ਲੈ ਲਿਆ। ਕਿਉਂ ਵੱਡੇ ਵੱਡੇ ਹੁਣ ਕਾਲੇ ਕਾਨੂੰਨ ਵੀ ਤਾਂ ਮੋਦੀ ਨੇ ਵਾਪਸ ਲਏ ਹੀ ਸੀਗੇ, ਠੀਕ ਹੈ। ਪਾਰਲੀਮੈਂਟ 'ਚ ਹੋ ਗਏ, ਰਾਸ਼ਟਰਪਤੀ ਨੇ ਸਾਈਨ ਕਰਤੇ ਸੀ, ਉਦੋਂ ਵੱਡਾ ਤਾਂ ਨਹੀਂ ਹੈਗਾ ਇਹ ਕੁਝ, ਠੀਕ ਹੈ। ਤੇ ਹਰ ਚੀਜ਼ ਨੂੰ ਤੁਸੀਂ ਜੇ ਕੋਈ ਗਲਤ ਚੀਜ਼ ਆਈ ਹੈ ਜਾਂ ਪੰਜਾਬ 'ਚ ਲੈਂਡ ਪੂਲਿੰਗ ਪਾਲਿਸੀ ਆਈ ਸੀਗੀ, ਉਹ ਵੀ ਤਾਂ ਵਾਪਸ ਲਈ ਹੈ ਗਵਰਨਮੈਂਟ ਨੇ, ਠੀਕ ਹੈ। ਉਹ ਵੀ ਹਾਈ ਕੋਰਟ 'ਚ ਹੀ ਕੇਸ ਚੱਲਦਾ ਸੀ, ਸਰਕਾਰ ਨੇ ਆ ਵਾਪਸ ਲੈ ਲਈ। ਯੂਨੀਵਰਸਿਟੀ ਪ੍ਰਸ਼ਾਸਨ ਬੀਸੀ ਬੀਸੀ ਕੋਲੇ ਪਾਵਰ ਹੈ, ਉਹ ਵਾਪਸ ਲੈ ਸਕਦੀ ਹੈ।
ਬਿਲਕੁਲ ਠੀਕ ਹੈ। ਅੱਛਾ, ਇਹ ਐਫੀਡੇਵਿਟ ਆਉਣ ਦੀ ਵਜ੍ਹਾ ਕੀ ਸਮਝਦੇ ਹੋ ਤੁਸੀਂ? ਐਫੀਡੇਵਿਟ ਦੇਖੋ, ਕਿਸੇ ਇੱਕ ਦਿਮਾਗ ਦੀ ਪਣਪ ਤਾਂ ਹੋ ਨਹੀਂ ਸਕਦੀ, ਇਹਦੇ ਪਿੱਛੇ ਸਿਆਸਤ ਬਹੁਤ ਵੱਡੀ ਹੋਊਗੀ, ਇਹਦੇ ਪਿੱਛੇ ਕਹਾਣੀਆਂ ਬਹੁਤ ਹੋਣਗੀਆਂ ਕਿ ਜੇਕਰ ਅਸੀਂ ਅੱਜ ਇਹ ਐਫੀਡੇਵਿਟ ਲੈ ਕੇ ਆਉਣੇ ਆ ਤਾਂ ਆਉਣ ਵਾਲੇ ਵੀਹ ਸਾਲਾਂ ਨੂੰ ਇੱਥੋਂ ਦਾ ਜਿਹੜਾ ਵਿਦਿਆਰਥੀ ਹੋਊਗਾ ਸਿਰਫ ਇੱਥੋਂ ਆਊਗਾ, ਕਲਾਸ 'ਚ ਬੈਠੂਗਾ, ਪੜੂਗਾ, ਆਪਣੇ ਲੈਕਚਰ ਲਵਾਊਗਾ ਤੇ ਬਾਹਰ ਚਲਾ ਜਾਊਗਾ। ਮਤਲਬ ਇਹਦੇ ਪਿੱਛੇ ਬਹੁਤ ਬਹੁਤ ਕੁਝ ਹੋਊਗਾ। ਉਹਦੀ ਤੁਸੀਂ ਵਜ੍ਹਾ, ਸਟੂਡੈਂਟ ਵਜ੍ਹਾ ਕੀ ਸਮਝਦਾ?
ਅਸਲ 'ਚ ਇਹਦੇ ਪਿੱਛੇ ਆਪਾਂ ਕਹਿ ਲਈਏ ਅਸਲ 'ਚ ਜਿਹੜੀ ਵਜ੍ਹਾ ਉਹ ਆਰਐਸਐਸ ਦੀ ਸੋਚ, ਆਰਐਸਐਸ ਦੀ ਸਾਂਝੀ ਨੀਤੀ ਹੈ ਜਿਹੜੀ ਕਿ ਇੱਥੇ ਮੰਨ ਲਓ ਕੱਲ੍ਹ ਨੂੰ ਯੂਨੀਵਰਸਿਟੀ 'ਚ ਜਿਵੇਂ ਸੈਨੇਟ ਖਤਮ ਹੋ ਗਈ ਹੁਣ, ਤਾਂ ਸੈਨੇਟ ਜਿਹੜੇ ਚੁਣ ਕੇ ਆਉਂਦੇ ਸੀ ਗ੍ਰੈਜੂਏਟ ਕੌਂਸਟੀਚੁਐਂਸੀ ਚਾਹੇ ਪ੍ਰਿੰਸੀਪਲ ਚੋਂ, ਮਤਲਬ ਪੰਜਾਬ ਦਾ ਇੱਕ ਸੇ ਸੀਗਾ, ਉਹਦੇ ਚੁਣ ਕੇ ਬੰਦੇ ਆਉਂਦੇ, ਉਹ ਖਤਮ ਕਰਕੇ ਹੁਣ ਵੀਸੀ ਦਾ ਸਾਰੀਆਂ ਪਾਵਰਾਂ ਦੇਤੀਆਂ। ਸੈਨੇਟ ਇੱਕ ਨੋਮੀਨੇਟਡ ਜੀ ਸੈਨੇਟ ਹੈ, ਜਿਹਨੇ ਉਹਨੂੰ ਨੋਮੀਨੇਟ ਕਰਨਗੇ, ਜਿਨ੍ਹਾਂ ਨੂੰ ਮਤਲਬ ਨੋਮੀਨੇਟ ਹੀ ਉਹਨਾਂ ਨੇ ਕਰਿਆ, ਅਖੀਰ ਨੂੰ ਉਹ ਨੋਮੀਨੇਟਡ ਸੈਨੇਟਰਾਂ ਨੇ ਵੀ ਉਹਨਾਂ ਦੀ ਗੱਲ ਹੀ ਮੰਨਣੀ ਹੈ ਸਰਕਾਰ ਦੀ। ਤਾਂ ਸਰਕਾਰ ਚਾਹੁੰਦੀ ਹੈ ਯੂਨੀਵਰਸਿਟੀ ਨੂੰ ਸੈਂਟਰਲਾਈਜ਼ ਕਰਿਆ ਜਾਵੇ ਕਿ ਪੰਜਾਬ ਤੋਂ ਖੋਹ ਕੇ ਹੌਲੀ ਹੌਲੀ ਸੈਂਟਰ ਦੇ ਹੱਥਾਂ 'ਚ ਕਿਵੇਂ ਲਿਆਉਣੀ। ਵੈਸੇ ਤਾਂ ਓਵਰਆਲ ਗਈ ਤਰ੍ਹਾਂ ਦੀ ਇੱਕ ਤਰ੍ਹਾਂ ਦੀ ਨਾਂ 'ਚ ਹੀ ਪੰਜਾਬ ਰਹਿ ਗਿਆ ਹਨਾ, ਤੇ ਉਹ ਦੁਬਾਰੇ ਪੰਜਾਬ ਕੋਲੇ ਕਿਵੇਂ ਲੈ ਕੇ ਆਉਣੀ, ਇਹ ਵੀ ਇੱਕ ਲੜਾਈ ਆ। ਦੂਜੀ ਗੱਲ ਹੈ ਕਿ ਇਹਨੂੰ ਪ੍ਰਾਈਵੇਟਾਈਜ਼ ਕਿਵੇਂ ਕਰਨਾ। ਫੀਸਾਂ ਵਧਾ ਰਹੇ ਆ ਹੌਲੀ ਹੌਲੀ, ਫੀਸਾਂ ਜਦੋਂ ਵੱਧਦੀਆਂ ਤਾਂ ਸਟੂਡੈਂਟ ਪ੍ਰੋਟੈਸਟ ਕਰਦੇ ਆ, ਉਹ ਪ੍ਰੋਟੈਸਟ ਨੂੰ ਰੋਕਣ ਲਈ ਫਿਰ ਇਹ ਐਫੀਡੇਵਿਟ ਲੈ ਕੇ ਆਉਂਦੇ ਆ ਹਨਾ। ਇੱਥੇ ਸਿਲੇਬਸ ਦੀ ਇੱਕ ਭਗਵਾਂਕਰਨ ਹੋ ਰਿਹਾ, ਆਪਾਂ ਕਹਿ ਲਈਏ ਜਿਹੜੀ ਇੱਕ ਆਰਐਸਐਸ ਦੀ ਨੀਤੀ ਆ ਸਵਰਕਰ ਹੋਣਾ ਦੀ।
ਇਹ ਉਸ ਵੱਡੀ ਰਣਨੀਤੀ ਦਾ ਇੱਕ ਪਹਿਲਾ ਕਲੌਜ਼ ਸਮਝੋ ਕਿ ਇਹ ਇੱਕ ਪਹਿਲਾ ਕਲੌਜ਼ ਹੈ ਕਿ ਐਫੀਡੇਵਿਟ ਲਓ, ਜਦੋਂ ਕੋਈ ਪ੍ਰਦਰਸ਼ਨ ਕਰਨ ਵਾਲਾ ਨਹੀਂ ਹੋਊਗਾ ਫਿਰ ਅਸੀਂ ਆਪਣੇ ਫੈਸਲੇ ਵੀ ਲਾਗੂ ਕਰ ਲਾਂਗੇ।
ਹਾਂਜੀ ਹਾਂਜੀ, ਜੋ ਓਵਰਆਲ ਦੇਸ਼ 'ਚ ਹੋ ਰਿਹਾ ਬਈ ਹਨਾ, ਜੇ ਕੋਈ ਮੋਦੀ ਸਰਕਾਰ ਦੇ ਉਲਟ ਬੋਲਦਾ ਉਹਦੇ ਤੇ ਕਿਸੇ ਤੇ ਯੂਏਪੀਏ ਲੱਗ ਜਾਂਦਾ, ਬੰਦੇ ਜੇਲ੍ਹਾਂ 'ਚ ਬੈਠੇ ਤੁਸੀਂ ਬਹੁਤ ਜਾਣਦੇ ਆ, ਐਨਐਸਏ ਲੱਗ ਜਾਂਦਾ ਹਨਾ, ਉਹ ਜੇਲ੍ਹਾਂ 'ਚ ਬੈਠੇ ਆ ਬਿਨਾਂ ਕਿਸੇ ਸਬੂਤ ਤੋਂ ਬੰਦੇ ਡਿਟੇਨ ਕਰੇ ਹੋਏ ਆ, ਕੋਈ ਉਹਨਾਂ ਤੇ ਮਤਲਬ ਅੱਜ ਤੱਕ ਸਾਬਤ ਨਹੀਂ ਹੋਇਆ ਵੀ ਇਹ ਜੁਰਮ ਆ ਇਹਨਾਂ ਦਾ। ਉਹੋ ਜਿਹੀ ਇਹ ਮਾਹੌਲ ਯੂਨੀਵਰਸਿਟੀ 'ਚ ਬਣਾਉਣਾ ਚਾਹੁੰਦੇ ਆ ਕਿ ਕੋਈ ਵੀ ਸਾਡੇ ਉਲਟ ਬੋਲੂਗਾ ਤਾਂ ਉਹਦੇ ਉਲਟ ਹੀ ਐਕਸ਼ਨ ਲੈ ਸਕੀਏ। ਮਤਲਬ ਐਫੀਡੇਵਿਟ ਦੇ ਜ਼ਰੀਏ ਯੂਨੀਵਰਸਿਟੀ 'ਚ ਇੱਕ ਅਥਾਰਟੀ ਆਪਦੀ ਅਥਾਰਟੇਰੀਅਨ ਰਾਜ ਸਟੈਬਲਿਸ਼ ਕਰਨਾ ਚਾਹੁੰਦੇ ਆ ਕਿ ਸਾਡੇ ਉਲਟ ਕੋਈ ਪਰਿੰਦਾ ਪਰ ਨਾ ਮਾਰੇ।
ਠੀਕ ਹੈ, ਇਸ ਅੱਛਾ, ਇਸ ਗੱਲ ਦਾ ਤਾਂ ਵਿਰੋਧ ਹੋ ਗਿਆ। ਉਹ ਕਹਿੰਦੇ ਕਿ ਐਫੀਡੇਵਿਟ ਦਿਓ, ਅਸੀਂ ਧਰਨਾ ਨਹੀਂ ਲਾਵਾਂਗੇ, ਐਫੀਡੇਵਿਟ ਦੇ ਵਿਰੋਧ 'ਚ ਹੀ ਧਰਨਾ ਲੱਗ ਗਿਆ। ਇਹ ਤਾਂ ਕਲੀਅਰ ਹੋ ਗਈ ਗੱਲ ਕਿ ਵਿਦਿਆਰਥੀ ਨੂੰ ਤਾਂ ਮਨਜ਼ੂਰ ਹੈ ਨਹੀਂ।
ਇਹ ਤੋਂ ਵੱਡਾ ਮੁੱਦਾ ਹੁਣੇ ਤੁਸੀਂ ਵੀ ਜ਼ਿਕਰ ਕੀਤਾ ਕਿ ਇਹ ਤੋਂ ਤਾਂ ਵੱਡਾ ਮੁੱਦਾ, ਕਿਤੇ ਜ਼ਿਆਦਾ ਵੱਡਾ ਮੁੱਦਾ ਤਾਂ ਸੈਨੇਟ ਔਰ ਸਿੰਡੀਕੇਟ ਦਾ ਹੈ।
ਹਾਂਜੀ ਹਾਂਜੀ ਹਾਂਜੀ
ਅੱਛਾ, ਉਹਦੀ ਬਾਬਤ ਵੀ ਇੱਕ ਮੋਰਚਾ ਤਿਆਰੀ ਕਰ ਰਿਹਾ, ਮੋਰਚਾ ਲੱਗਣ ਵੀ ਜਾ ਰਿਹਾ, ਅੱਜ ਹੀ ਸ਼ੁਰੂ ਹੋ ਜਾਣਾ, ਉਹ ਤਾਂ ਉਹ ਹੋ ਰਿਹਾ।
ਹਾਂਜੀ ਹਾਂਜੀ ਅੱਜ ਇੱਕ ਵਜੇ। ਹਾਂਜੀ ਹਾਂਜੀ।
ਤੁਹਾਨੂੰ ਲੱਗਦਾ ਕਿ ਫਿਰ ਫਿਰ ਇਹ ਸਾਰਾ ਕੁਝ ਮਰਜ ਹੋ ਜਾਊਗਾ? ਐਫੀਡੇਵਿਟ ਤਾਂ ਬਹੁਤ ਇੱਕ ਇੱਕ ਕਹਿ ਲਓ ਕਿ ਇੱਕ ਛੋਟਾ ਕਲੌਜ਼ ਰਹਿ ਜਾਊਗਾ, ਮੇਨ ਲੜਾਈ ਮੁੜ ਕੇ ਸੈਨੇਟ ਦੀ ਹੋ ਜਾਣੀ ਆ। ਜੇ ਉਹ ਲੜਾਈ ਜਿੱਤੀ ਗਈ ਤਾਂ ਐਫੀਡੇਵਿਟ ਵੀ ਗਿਆ ਫਿਰ ਇਹਦਾ ਮਤਲਬ।
ਅਸਲ 'ਚ ਉਵੇਂ ਤਾਂ ਲੜਾਈਆਂ ਸਾਰੀਆਂ ਇਕੱਠੀਆਂ ਹੁੰਦੀਆਂ ਨਾ। ਇਹ ਗੱਲ ਠੀਕ ਹੈ ਕਿ ਉਹ ਜਿਹੜੀ ਲੜਾਈ ਆ ਉਹ ਓਵਰਆਲ ਸਟਰਕਚਰ ਦੀ ਲੜਾਈ ਆ, ਕਿ ਐਫੀਡੈਵਿਟ ਵਰਗੀਆਂ ਇਹ ਚੀਜ਼ਾਂ ਆਉਣੀਆਂ ਹੀ ਨਹੀਂ ਫਿਰ, ਜਾਂ ਮਤਲਬ ਆਉਣਗੀਆਂ ਤਾਂ ਜਿਹੜੇ ਸਨੇਟਰ ਆ, ਸਨੇਟਰਾਂ ਦੇ ਉਲਟ ਵੀ ਪ੍ਰੋਟੈਸਟ ਕਰਨਾ, ਅਗਲਿਆਂ ਨੇ ਵੋਟਾਂ ਲੈਣੀਆਂ ਹੁੰਦੀਆਂ, ਤਾਂ ਉਹ ਨੱਬੇ ਬੰਦਿਆਂ, ਨੱਬਿਆਂ ਚੋਂ ਕੋਈ ਪੰਜ, ਸੱਤ, ਦਸ, ਪੰਦਰਾਂ ਬੰਦੇ ਤਾਂ ਸਟੂਡੈਂਟਾਂ ਦੇ ਹੱਕ ਦੇ ਹੁੰਦੇ ਆ। ਇਹ ਸਾਰੀ ਅਥਾਰਟੀ ਤਾਂ ਸਾਰੀ ਸਟੂਡੈਂਟਾਂ ਦੇ ਵਿਰੋਧ 'ਚ ਆ। ਇੱਕ ਤਾਂ ਇਹ ਯੂਨੀਵਰਸਿਟੀ ਦੇ ਡੈਮੋਕ੍ਰੈਟਿਕ ਮਾਹੌਲ ਨੂੰ ਬਚਾਉਣ ਦਾ ਰੌਲਾ ਜਿਹੜੀ ਸੈਨੇਟ ਆ, ਕਿ ਸਾਡੇ ਚੋਂ ਬੰਦੇ ਚੁਣ ਕੇ ਆਉਂਦੇ ਆ, ਪ੍ਰੋਫੈਸਰਾਂ ਚੋਂ ਚੁਣ ਕੇ ਆਉਂਦੇ ਆ, ਪ੍ਰਿੰਸੀਪਲਾਂ ਚੋਂ ਚੁਣ ਕੇ ਆਉਂਦੇ ਆ, ਤਾਂ ਇੱਕ ਸੈਂਸੀਬਲ ਬੰਦੇ ਹੁੰਦੇ ਆ, ਬਾਕੀ ਵੋਟਾਂ ਵੀ ਲੈਣੀਆਂ ਹੁੰਦੀਆਂ, ਤਾਂ ਉਹਦੇ ਚੋਂ ਇੱਕ ਸਾਡੀ ਸਟੂਡੈਂਟਾਂ ਦੀ ਸੇਹ ਰਹਿੰਦੀ ਆ। ਦੂਜੀ ਗੱਲ ਪੰਜਾਬ ਦੀ ਸੇਹ ਆ ਜਿਹੜੀ ਯੂਨੀਵਰਸਿਟੀ 'ਚ, ਉਹ ਜਿਹੜੀ ਸੈਨੇਟ ਨੱਬੇ ਮੈਂਬਰੀ ਸੈਨੇਟ ਹੁੰਦੀ ਸੀ ਉਹਦੇ ਜ਼ਰੀਏ ਸੀ, ਉਹ ਜਦੋਂ ਦੀ ਖਤਮ ਹੋ ਗਈ ਤਾਂ ਆਪਾਂ ਕਹਿ ਦਈਏ ਸਾਡੀ ਸੇਹ ਵੀ ਖਤਮ ਹੋ ਗਈ, ਸਾਡੇ ਹੱਥੋਂ ਅਗਲਿਆਂ ਨੇ ਯੂਨੀਵਰਸਿਟੀ ਖੋਹ ਲਈ। ਹੁਣ ਅਗਲਿਆਂ ਦੇ ਹੱਥ 'ਚ ਚੀਜ਼ ਆ, ਉਹ ਦੁਬਾਰੇ ਅਸੀਂ ਵਾਪਸ ਕਿਵੇਂ ਖੋਹਣੀ ਆ, ਉਹਦੇ ਲਈ ਇੱਕ ਲੰਮੀ ਲੜਾਈ ਲੜਨੀ ਪਊ। ਉਹ ਇਕੱਲੇ ਸਟੂਡੈਂਟਾਂ ਦਾ ਮਸਲਾ ਨਹੀਂ, ਉਹ ਪੰਜਾਬ ਦੇ ਇਲੈਕਟੋਰਲ ਲੀਡਰਾਂ ਦਾ ਵੀ ਮਸਲਾ, ਇਲੈਕਟੋਰਲ ਪਾਰਟੀਆਂ ਦਾ, ਚਾਹੇ ਸਰਕਾਰ ਆ ਪੰਜਾਬ ਦੀ ਉਹਨਾਂ ਦਾ ਵੀ ਮਸਲਾ, ਪੰਜਾਬ ਦੀਆਂ ਕਿਸਾਨ ਯੂਨੀਅਨਾਂ ਦਾ ਵੀ ਮਸਲਾ, ਪੰਜਾਬ ਦੇ ਪੱਤਰਕਾਰਾਂ ਦਾ ਵੀ ਮਸਲਾ, ਉਹ ਮਤਲਬ ਸਾਰੇ ਪੰਜਾਬ ਦੀ ਲੜਾਈ ਆ।
ਪੰਜਾਬ ਦੇ ਭਵਿੱਖ ਦਾ ਮਸਲਾ ਕਹਿ ਲਈਏ।
ਬਿਲਕੁਲ ਬਾਈ, ਬਿਲਕੁਲ।
ਅੱਛਾ, ਮੇਰਾ ਆਖਰੀ ਸਵਾਲ ਹੈ। ਠੀਕ ਹੈ, ਵਿਦਿਆਰਥੀ ਲੜੀ ਜਾਂਦਾ ਹੈ, ਵਿਦਿਆਰਥੀ ਨੂੰ ਸਮਝ ਆ ਗਈ ਕਹਾਣੀ ਕਿ ਨਹੀਂ ਸਾਡੇ ਤਾਂ ਹੱਕਾਂ ਤੇ ਡਾਕਾ ਵੱਜ ਗਿਆ। ਅੱਛਾ, ਤੁਹਾਨੂੰ ਲੱਗਦਾ ਹੈ ਕਿ ਜਿਹੜੀ ਸਾਡੀ ਪੰਜਾਬ ਦੀ ਸਿਆਸਤ ਹੈ ਉਹਨੇ ਉਸ ਤਰੀਕੇ ਦਾ ਰੋਲ ਅਦਾ ਕੀਤਾ ਇਸ ਤੋਂ ਪਹਿਲਾਂ ਕਿ ਜਿਸ ਤਰ੍ਹਾਂ ਦੇ ਨਾਲ, ਦੇਖੋ ਇਹ ਅੱਜ ਦੀ ਕਹਾਣੀ ਤਾਂ ਹੈ ਨਹੀਂ, ਇਹ ਤਾਂ ਬਹੁਤ ਬੜਾ ਕੁਝ ਨਿਕਲ ਕੇ ਸਾਹਮਣੇ ਆਇਆ, ਬਹੁਤ ਕੁਝ ਚੀਜ਼ਾਂ ਪਤਾ ਲੱਗਦੀਆਂ ਨੇ ਸਿਆਸਤਦਾਨਾਂ ਨੂੰ, ਇੱਥੋਂ ਹੀ ਸਿਆਸਤਦਾਨ ਬਹੁਤ ਸਾਰੇ ਬਣੇ ਨੇ, ਉਹਨਾਂ ਨੇ ਆਪਣਾ ਰੋਲ ਠੀਕ ਅਦਾ ਕੀਤਾ ਜਾਂ ਹੁਣ ਅਦਾ ਕਰ ਰਹੇ ਨੇ ਜਿਸ ਤਰੀਕੇ ਦੀ ਉਹਨਾਂ ਦੀ ਉਸ ਤਰੀਕੇ ਦੀ ਪਾਰਟੀਸਪੇਸ਼ਨ ਚਾਹੀਦੀ ਹੈ?
ਜੇ ਪੰਜਾਬ ਦੇ ਸਿਆਸਤਦਾਨਾਂ ਨੇ ਰੋਲ ਸਹੀ ਤਰ੍ਹਾਂ ਅਦਾ ਕਰਿਆ ਹੁੰਦਾ ਤਾਂ ਅੱਜ ਸਾਨੂੰ ਇੱਥੇ ਧਰਨੇ ਲਾਉਣ ਦੀ ਜ਼ਰੂਰਤ ਨਹੀਂ ਪੈਣੀ ਸੀ। ਇਹ ਹੁਣ ਤੁਸੀਂ ਦੇਖ ਲਓ ਵੀ ਪੰਜਾਬ ਦੇ ਲੀਡਰ ਕਿੰਨੇ ਕੁ ਯੂਨੀਵਰਸਿਟੀ ਲਈ ਹੱਕ ਰੱਖਦੇ ਆ, ਠੀਕ ਹੈ।
ਹੂੰ ਹੂੰ
ਤੇ ਹੁਣ ਇੱਥੋਂ ਪਤਾ ਲੱਗ ਜਾਂਦਾ ਵੀ ਕਿੰਨੇ ਕੁ ਜੇ ਯੂਨੀਵਰਸਿਟੀਆਂ ਨੂੰ ਪੰਜਾਬ ਦੇ ਜਾਂ ਕੋਈ ਵੀ ਸਰਕਾਰ ਰਹੀ ਹੋਵੇ ਪਿਛਲੀ, ਜੇ ਕੋਈ ਮਾੜਾ ਮੋਟਾ ਕੁਛ ਕਰਿਆ ਹੁੰਦਾ ਤਾਂ ਅੱਜ ਆਹ ਦਿਨ ਨਹੀਂ ਆਉਣੇ ਸੀਗੇ। ਇੱਕੋ ਚੀਜ਼ ਰਹਿ ਗਈ ਸੀ ਚੰਡੀਗੜ੍ਹ 'ਚ ਆਪਣੇ ਕੋਲੇ, ਉਹ ਸੀ ਯੂਨੀਵਰਸਿਟੀ, ਜੋ ਸਾਡੀ ਇੱਕ ਸਾਂਝੇ ਪੰਜਾਬ ਦੀ ਯੂਨੀਵਰਸਿਟੀ ਸੀ, ਇੱਕ ਇੱਕ ਨਿਸ਼ਾਨੀ ਰਹਿ ਗਈ ਸੀ, ਅੱਜ ਉਹ ਵੀ ਚੱਲ ਗਈ ਆਪਣੇ ਇੱਥੋਂ।
ਬੀਬੀਐਮਬੀ ਵਾਂਗੂ। ਠੀਕ ਹੈ, ਤਾਂ ਸਿੱਧੇ ਤੌਰ ਤੇ ਨਾਰਾਜ਼ਗੀ ਹੈ ਇਹਨਾਂ ਵਿਦਿਆਰਥੀਆਂ ਨੂੰ ਕਿ ਠੀਕ ਹੈ ਜੋ ਜਿਸ ਤਰ੍ਹਾਂ ਦੀ ਲੜਾਈ ਸਾਡੇ ਸਿਆਸਤਦਾਨਾਂ ਨੂੰ, ਸਾਡੇ ਵੱਡੇ ਪੁਰਖਿਆਂ ਨੂੰ ਲੜਨ ਦੀ ਲੋੜ ਸੀ ਕਿ ਜੇਕਰ ਇਸ ਨਰਸਰੀ ਦੇ ਵਿੱਚੋਂ ਅਗਲਾ ਪੂਰ ਕੱਢ ਕੇ ਲੈ ਕੇ ਜਾਣਾ ਤਾਂ ਫਿਰ ਉਸ ਪੂਰ ਦੇ ਮਾਲਕਾਂ ਨੂੰ ਉਸ ਦਾ ਫਿਕਰਮੰਦੀ ਹੋਣੀ ਚਾਹੀਦੀ ਹੈ। ਤਾਂ ਉਹ ਕਹਿੰਦੇ ਕਿ ਸਿਆਸਤਦਾਨਾਂ ਨਾਲ ਨਾਰਾਜ਼ਗੀ ਹੈ ਕਿ ਜੇਕਰ ਸਿਆਸਤਦਾਨਾਂ ਨੇ ਸਹੀ ਰੋਲ ਅਦਾ ਕੀਤਾ ਹੁੰਦਾ ਤਾਂ ਸ਼ਾਇਦ ਇਹਦੇ ਨਾਂ ਵੇਖਣੇ ਪੈਂਦੇ। ਫਿਲਹਾਲ ਸੈਨੇਟ ਦਾ ਵੀ ਮਸਲਾ, ਸਿੰਡੀਕੇਟ ਦਾ ਵੀ ਮਸਲਾ, ਵੱਡਾ ਮੋਰਚਾ ਲੱਗਣ ਜਾ ਰਿਹਾ। ਉਸ ਤੋਂ ਪਹਿਲਾਂ ਇਹ ਐਫੀਡੇਵਿਟ ਦਾ ਮੋਰਚਾ ਆਲਰੇਡੀ ਚੱਲ ਰਿਹਾ। ਯੂਨੀਵਰਸਿਟੀ ਦੇ ਵਿੱਚ ਵੱਡਾ ਖਲਾਅ ਹੈ, ਇਸ ਖਲਾਅ ਨੂੰ ਸਮੇਟਣ ਦੇ ਵਾਸਤੇ ਕਹਾਣੀ ਕਿੱਥੋਂ ਤੱਕ ਜਾਂਦੀ ਹੈ, ਇਹ ਦੇਖਣਾ ਬਹੁਤ ਲਾਜ਼ਮੀ ਰਹੇਗਾ। ਆਪਣੇ ਸਹਿਯੋਗੀ ਦਵਿੰਦਰ ਦੇ ਨਾਲ ਮੈਂ ਰਵੀ ਸੰਗਰਾਹੁਰ, ਦਾ unmute Punjab university, chandigarh.